ਹਾਂਜੀ, ਸ਼ਾਮ ਦਾ ਵੇਲਾ ਸੀ। ਇੱਥੇ ਨਵੀ ਦੇ ਡੈਡੀ ਨੇ ਸਬਜ਼ੀਆਂ ਲਾਤੀਆਂ ਇੱਥੇ ਜੇ ਡਰਮਾਂ 'ਚ, ਤੇ ਇੱਕ ਆਪਾਂ ਨੇ ਲਿਆਂਦਾ ਸੀ ਨਿੰਬੂਆਂ ਦਾ ਬੂਟਾ, ਉਹ ਵੀ ਲਾਤਾ।
ਕੀ एक्टिंग करेंगे? घर में जो अंकल है ना, वो बहुत बड़े पंडित हैं।
ਗਗਨ ਤਿਆਰ ਹੋਈ ਬੈਠੀ ਹੈ, ਪੇਕਿਆਂ ਨੂੰ ਚੱਲੀ ਹੈ।
वो इस आत्मा को पकाने के लिए यहाँ पर आए हैं।
ਇਹ 2-3 ਦਿਨ ਰਹੂਗੀ ਤੇ ਇਹਦਾ ਡੈਡੀ ਆਉਂਦਾ ਲੈਣ ਨੂੰ।
उन्हीं के कहने पर ही मुरली अनीता का खून का सना रुमाल उन्हें देने के लिए उनके पास गया। किसी भी तरह इस जादुई सरिये को अनीता के सिर पर लगाना होगा।
ਇੱਧਰ ਅਸੀਂ ਫਿਲਮ ਦੇਖੀ ਜਾਂਦੇ ਸੀਗੇ।
उसके बाद ही पूजा सफल होगी।
ਹੈਲੋ
इसीलिए तो हम सब यहाँ आए।
ਨਵੀਂ ਤਾਂ ਮੈਂ ਹੁਣੀ ਸਿਰ ਵਾਹ ਕੇ ਹਟੀ ਹੈਗੀ। ਚਾਹ ਗਗਨ ਨੇ ਬਣਾਤੀ ਸੀਗੀ, ਪੀ ਲਈ ਅਸੀਂ ਚਾਹ ਤਾਂ।
साड़ी पकड़ने।
ਗ੍ਰੇਚੀ, ਤੂੰ ਕੀ ਕਰਦਾ ਇੱਥੇ? ਹੈਂ, ਇੱਥੇ ਕਾਹਤੋਂ ਬੈਠਾ ਹੈ ਗ੍ਰੇਚੀ? ਐਂ ਕੀ ਕਿੱਧਰ ਗਈ ਗਗਨ? ਗਗਨ, ਗਗਨ, ਗੇਛੀ ਨੂੰ ਮਿਲ ਲਾ। ਇਹ ਗੁੱਛੇ ਹੋ ਗਏ ਗ੍ਰੇਚੀ।
ਹਾਂ।
ਜਾਂਦੀ ਇਹ, ਚੰਗਾ ਆ ਜੂਗੀ।
ਮੈਂ ਮਿੰਦ ਜਾਣੀ ਹੈ, ਚੰਗਾ ਮਿੰਦ ਜਾਣੀ ਹੈ ਮੈਂ ਆ ਜੂ ਚੰਗਾ ਮੈਂ। ਠੀਕ ਹੈ।
ਚੰਗਾ।
ਬਾਏ। ਆ ਮੈਂ ਚੀਜ਼ ਨਾ ਕੇ ਦੂੰ ਚੰਗਾ ਤੇਰੀ ਚੀਜ਼ ਨਾ।
ਥੋੜੀਆਂ ਹੀ ਇੱਥੇ ਲਾਈਆਂ ਸੀ, ਸਬਜ਼ੀਆਂ ਲਾਈਆਂ ਕੋਠੇ ਤੇ, ਜੇ ਹੋਣਗੀਆਂ ਤਾਂ ਆਹ ਬੈਂਗਣੀ ਹੈ, ਆਹ ਹਰੀ ਮਿਰਚ ਹੈ ਤੇ ਆਹ ਟਮਾਟਰਾਂ ਦੇ ਬੂਟੇ ਤੇ ਖੀਰਿਆਂ ਦੇ ਆ, ਆਹ ਕੱਦੂਆਂ ਦੀਆਂ ਬੱਲਾਂ, ਕੱਦੂ ਤੇ ਹੋਰ ਕੀ ਇਹ?
ਇਹ ਕੱਦੂ ਖੀਰੇ।
ਕੱਦੂ ਤੇ ਖੀਰੇ ਹੀ ਆ ਸ਼ਾਇਦ ਇਹ ਵੀ। ਤੋਰੀਆਂ ਵੀ ਹੋਣਗੀਆਂ ਮੈਨੂੰ ਲੱਗਦਾ ਹਨਾ।
ਤੋਰੀਆਂ ਨੀ।
ਸੀ ਚਲੋ ਥੱਲੇ ਚੱਲੀਏ, ਚਲੋ ਚੱਲ। ਐਂ ਗੱਲ ਸੁਣ ਲੈਂਦੀ ਹੈ।
ਉਹ ਡਰੀ ਜਾਂਦਾ ਮੁੰਡਾ ਓਏ ਇਕੱਲਾ ਹੀ। ਤੁਸੀਂ ਤਾਂ ਸਿੱਧੇ ਹੀ ਬੈਠੇ ਜੇ ਬਹਿਣ ਅੱਗੇ। ਹੋਰ ਕੀ।
ਗ੍ਰੇਸੀ ਮੈਨੂੰ ਫੇਰ ਤੁਹਾਡੀ ਦੀਦੀ ਪਤਾ ਨੂੰ ਆਇਆ।
ਮੰਮੀ। ਗ੍ਰੇਸੀ ਵੀ ਰੈਡੀ ਆ।
ਜੀ, ਅੱਜ ਅਸੀਂ ਬਣਾਵਾਂਗੇ ਪੇਠਾ। ਅੱਜ ਦਿਨ ਹੈਗਾ ਮੰਗਲਵਾਰ, 1 ਤਰੀਕ ਹੈ। ਵੀਡੀਓ ਮੈਂ ਸ਼ਾਮ ਨੂੰ ਸ਼ੁਰੂ ਕੀਤੀ ਹੈਗੀ। ਤੇ ਇੱਧਰ ਮੈਂ ਨਵੀਂ ਵਾਸਤੇ ਪੌਪਕੌਰਨ ਬਣਾ ਕੇ ਦਿੰਦੀ ਹੈਗੀ ਤੇ ਇਹਦੇ ਵਿੱਚ ਪਾਵਾਂਗੇ ਅਸੀਂ ਅੰਬ ਦਾ ਅਚਾਰ ਪੇਠੇ 'ਚ। ਲਓ ਜੀ, ਸਾਡੇ ਪੌਪਕੌਰਨ ਬਣ ਕੇ ਤਿਆਰ ਹੋ ਗਏ। ਹਜੇ ਵੀ ਇੱਧਰਲੇ ਪਾਸੇ ਬਣਾਏ ਸੀ ਨਾਲੇ ਮੈਂ, ਤੇ ਹਜੇ ਵੀ ਸੇਕ ਨਾਲ ਹੋਈ ਜਾਂਦੇ ਦਾਣੇ। ਤੇਜ ਪੱਤਾ ਤੇ ਜੀਰੇ ਨੂੰ ਸੇਕ ਲੱਗ ਗਿਆ। ਹੁਣ ਪਾਵਾਂਗੇ ਆਪਾਂ ਹਰੀ ਮਿਰਚ ਤੇ ਲਸਣ। ਪਾ ਦਾਂਗੇ ਆਪਾਂ ਪਿਆਜ਼, ਇਹਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ। ਹਾਂਜੀ, ਪਿਆਜ਼ ਆਪਣੇ ਭੁੱਜ ਗਏ। ਥੋੜਾ ਜਿਹਾ ਪਾਵਾਂਗੇ ਇਹਦੇ ਵਿੱਚ ਗੁੜ ਆਪਾਂ ਤੇ ਥੋੜਾ ਜਿਹਾ ਪਾਵਾਂਗੇ ਅੰਬ ਦਾ ਅਚਾਰ। ਮਸਾਲਾ ਜਿਹਾ ਹੈ ਨਹੀਂ, ਨਹੀਂ ਤਾਂ ਮੈਂ ਮਸਾਲਾ ਜਿਹਾ ਪਾ ਲੈਂਦੀ। ਅਚਾਰ ਦਾ ਮਸਾਲਾ ਕਹੀ ਜਾਂਦੀ, ਦੂਜਾ ਮਸਾਲਾ ਤਾਂ ਅਸੀਂ ਵਰਤਦੇ ਹੀ ਨਹੀਂ। ਹਾਂਜੀ, ਸਵਾਦ ਅਨੁਸਾਰ ਪਾਵਾਂਗੇ ਆਪਾਂ ਲੂਣ ਮਿਰਚ ਤੇ ਥੋੜੀ ਜਿਹੀ ਪਾਵਾਂਗੇ ਆਪਾਂ ਕਾਲੀ ਮਿਰਚ, ਬਸ। ਹੁਣ ਆਪਾਂ ਪਾ ਦਾਂਗੇ ਪੇਠਾ। ਇਹਦੇ 'ਚ ਪਾਣੀ ਨਹੀਂ ਪਾਉਣਾ, ਬਸ ਇਹਨੂੰ ਇਹ ਘੱਟ ਕਰਕੇ ਗੈਸ ਸਲਿਮ ਜਮਾ ਤੇ ਢੱਕ ਕੇ ਰੱਖ ਦਾਂਗੇ ਆਪਾਂ ਇਹਨੂੰ।
ਗਗਨ ਨੇ ਅੱਜ ਆਉਣਾ ਸੀ, ਹਜੇ ਆਈ ਨਹੀਂ ਗਈ, ਹੁਣੀ ਫੋਨ ਆਇਆ ਸੀਗਾ, ਕਹਿੰਦੀ ਮੈਂ ਆਉਂਦੀ ਹਾਂ। ਮੈਂ ਕਿਹਾ ਚੱਲ ਠੀਕ ਆ। ਇਹਨੂੰ ਢੱਕ ਦਾਂਗੇ ਆਪਾਂ ਹੁਣ। ਹਾਂਜੀ, ਆਹ ਦੇਖੋ, ਅੱਜ ਮੈਂ ਆਹ ਨਵੀਂ ਕਟਿੰਗ ਲਾਈ ਹੈਗੀ ਆਹ। ਤੇ ਆਹ ਮੈਂ ਦਾਬ ਦੱਬੀ ਸੀਗੀ ਤੇ ਇਹਦੀ ਫੋੜ ਥੱਲੇ ਜੜ ਨਿਕਲ ਆਈ ਤੇ ਫਿਰ ਅਸੀਂ ਉਹ ਲਾਤੀ। ਆਹ ਵੀ ਮੈਂ ਇੱਕ ਡਾਹਣੀ ਸੀਗੀ ਤੇ ਆਹ ਵਾਲੀ ਟੇਢੀ ਜਿਹੀ ਡਾਹਣੀ ਹੈ ਜਿਹੜੀ, ਤੇ ਇਹਦੀ ਵੀ ਕਟਿੰਗ ਕਰਕੇ ਲਾਤੀ, ਇਹ ਤੇ ਫੁੱਲ ਲੱਗੇ ਪਏ ਹੈਗੇ। ਤੇ ਆਹ ਨਵੀ ਦੇ ਡੈਡੀ ਨੇ ਕੱਲ੍ਹ ਲਾਈਆਂ, ਮੈਂ ਤੋੜ ਕੇ ਲੈ ਕੇ ਆਈ ਸੀਗੀ। ਤੇ ਇਹਦੀ ਵੀ ਆਹ ਕਟਿੰਗ ਲੱਗ ਜਾਂਦੀ ਹੈਗੀ। ਆਹ ਬਹੁਤ ਸੋਹਣੀ ਵੇਲ ਆ ਸਾਡੀ, ਇਹ ਤੇ ਪਿੰਕ ਪਿੰਕ ਫੁੱਲ ਲੱਗਦੇ ਹੈਗੇ। ਹਾਂ, ਹੁਣ ਇਸ ਵੇਲੇ ਬੰਦ ਹੋ ਜਾਂਦੇ ਹੈਗੇ, ਦੋ ਹੀ ਲੱਗੇ ਵੈਸੇ, ਇੱਕ ਆਹ ਸੀ, ਇੱਕ ਆਹ ਸੀ, ਦਿਨੇ ਖਿੜ ਜਾਂਦੇ ਆ। ਇਹਦੀ ਵੀ ਕਟਿੰਗ ਲੱਗ ਜਾਂਦੀ ਹੈਗੀ। ਬਾਕੀ ਤਾਂ ਇੰਝ ਹੋ ਗਏ ਸਾਰੇ, ਪਤਾ ਨਹੀਂ ਕਾਹਤੋਂ। ਆਹ ਵੈਸੇ ਚੱਲ ਪਏ ਛੋਟੇ ਛੋਟੇ, ਇਹ ਬਾਹਲੇ ਛੋਟੇ ਸੀਗੇ। ਤੇ ਇਹਦੇ ਵੀ ਨਵੇਂ ਫੁੱਲ ਲੱਗਣਗੇ ਹੁਣ, ਹੋਰ ਨਿਕਲ ਜਾਂਦੇ ਹੈਗੇ। ਬਾਕੀ ਤਾਂ ਸਾਰੇ ਠੀਕ ਖੜੇ ਹੈਗੇ। ਆ ਮੇਰੀ ਸਕੂਟਰੀ ਖੜੀ ਆ।
ਓਏ ਲੱਕੜੀਆਂ ਪਹਿਲਾਂ।
ਦੇਖ, ਹਾਂ ਹਾਂ, ਮੈਨੂੰ ਦੱਸਦੀ ਆ ਵੀ ਗਗਨ ਆ ਗਈ।
ਬਾਹਰ ਲੱਗ।
ਕੁੜੀਏ, ਤੂੰ ਆ ਗਈ ਕਿ? ਸੁੰਘਦੀ ਆ ਸਮਾਨ।
ਇਹ ਚੀਜ਼ਾਂ ਲਿਆਂਦੀਆਂ।
ਸਤਿ ਸ਼੍ਰੀ ਅਕਾਲ। ਹਾਂ ਹਾਂ।
ਹਾਂ।
ਦੇਖ, ਹਾਂ ਹਾਂ, ਗਗਨ ਆ ਗਈ। ਹਾਂ।
ਚੀਜੀ ਨਾ ਹੈ ਗੇਟ ਬੋਲਦੇ ਚੀਜੀ। ਹਾਂ।
ਹਾਂ ਹਾਂ ਹਾਂ, ਮੈਨੂੰ ਪਤਾ ਲੱਗ ਗਿਆ, ਗਗਨ ਆ ਗਈ।
ਚਲ ਅੰਦਰ ਚੱਲ ਗਏ, ਅੰਦਰ ਚੱਲ ਗਏ।
ਅੰਦਰ ਚਲੋ, ਅੰਦਰ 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 ਚੱਲ ਗਏ, ਆ ਜਾ।
ਮੈਂ ਵੀ ਆ ਗਿਆ। ਆ ਬੈ।
ਕੈਨੇਡਾ ਤੋਂ ਆ ਗਈ ਕੁੜੀ, ਤੰਗ ਹਨੇਰਾ ਹੋ ਗਿਆ। ਦੇਖੋ, ਗਗਨ ਫੁੱਲ ਲੈ ਕੇ ਆਈ ਹੈਗੀ, ਗੁਲਾਬ ਦੀਆਂ ਪੱਤੀਆਂ। ਇਹਨਾਂ ਦੇ ਲੱਗੇ ਆ ਨਾ ਗੁਲਾਬ, ਸਾਰੇ ਇਕੱਠੇ ਕਰਕੇ ਲੈ ਆਈ ਇਹ। ਤੇ ਇਹਦਾ ਆਪਾਂ ਗੁਲਾਬ ਜਲ ਬਣਾਵਾਂਗੇ, ਕੱਲ੍ਹ ਨੂੰ ਵੀਡੀਓ ਬਣਾਵਾਂਗੇ ਜੇ ਬਣਾਈ ਗਈ ਤਾਂ। ਤੇ ਆਹ ਹੈਗੀ ਹੈਗੀ ਮੇਥੀ, ਤੇ ਆਹ ਉਹ ਨਵੀ ਦਾ ਸਮਾਨ ਹੈ, ਨਾਲ ਨਾਲ ਇਹਦਾ ਵੀ ਹੈ, ਤੇ ਆਹ ਲੱਸੀ ਹੈਗੀ। ਹੋਰ ਕੀ ਸੀਗਾ?
ਆ ਸੁੱਕੀ ਮੇਥੀ ਤੇ ਦੁੱਧ ਲਿਆਈ ਸੀ ਥੋੜਾ ਦੇਸੀ ਵਾਸਤੇ।
ਹੈ? ਹਾਂ, ਇਹ ਇਹਨਾਂ ਨੇ ਸੁੱਕੀ ਮੇਥੀ ਸੁਕਾਈ ਸੀਗੀ, ਲਿਆ ਨਾਲ ਇਹਦੇ ਚ ਪਾ ਦਾਂਗੇ ਮਾੜੀ ਜੀ। ਤੇ ਇੱਧਰ ਆਪਣਾ ਮਿੱਠਾ ਪੇਠਾ ਵੀ ਬਣ ਗਿਆ ਤੇ ਇਹਦੇ ਵਿੱਚ ਪਾ ਦਿਆਂਗੇ ਹੁਣ ਆਪਾਂ ਥੋੜੀ ਜਿਹੀ ਮੇਥੀ। ਇਹਦੇ ਨਾਲ ਵਧੀਆ ਟੇਸਟ ਬਣ ਜਾਂਦਾ ਇਹਦਾ, ਨਾਲੇ ਖੁਸ਼ਬੂ ਜਿਹੀ ਆਉਂਦੀ ਹੈਗੀ। ਹਰੀ ਪਾ ਦੇ, ਮੈਂ ਤਾਂ ਕਹਿੰਦੀ ਹੈਗੀ ਹਰੀ ਕੱਟ ਕੇ ਪਾ ਦੇ ਵਧੀਆ ਥੋੜੀ ਜਿਹੀ ਪੱਤੇ ਚਾਰ ਕੇ।
ਹਰੀ ਪਾਈ ਨਹੀਂ।
ਤੇ।